ਮੈਂ ਫਿਰ ਅਰਜ਼ ਕਰਾਂ, ਜੋ ਸਮਝ ਦੇ ਚ ਨਹੀਂ ਉਹ ਚੇਤੇ ਚ ਕਿਸ ਤਰ੍ਹਾਂ ਹੋਵੇਗਾ? ਤੇ ਸਮਝ ਦੇ ਚ ਕੀ ਨਹੀਂ ਹੈ? ਸਮਝ ਸਮਝ ਕੇ ਇਹ ਸਮਝ ਮਿਲ ਜਾਂਦੀ ਹੈ, ਪ੍ਰਭੂ ਮੈਂ ਤੈਨੂੰ ਨਹੀਂ ਸਮਝ ਸਕਦਾ, ਨਹੀਂ ਸਮਝ ਸਕਦਾ। ਜੈਸੇ ਉਹ ਸਮਝ ਤੋਂ ਮਹਾਨ ਦਿਖਾਈ ਦਿੰਦਾ ਹੈ, ਸਮਝ ਪ੍ਰਭਾਵਿਤ ਹੋ ਜਾਂਦੀ ਹੈ, ਹਿਰਦਾ ਯਾਦ ਕਰਨ ਲੱਗ ਪੈਂਦਾ, ਫਿਰ ਉਹ ਭੁੱਲਦਾ ਹੀ ਨਹੀਂ। ਬਿਸਰਤ ਨਾਹੀ ਮਨ ਤੇ ਹਰੀ, ਭੁੱਲਦਾ ਹੀ ਨਹੀਂ, ਫਿਰ ਭੁੱਲਦਾ ਹੀ ਨਹੀਂ। ਹਰ ਵਕਤ ਉਸ ਦੀ ਯਾਦ ਬਣੀ ਰਹਿੰਦੀ ਹੈ। ਉਹਦੀ ਯਾਦ ਮਹਾ ਆਨੰਦ ਹੈ ਤੇ ਉਹਨੂੰ ਭੁੱਲ ਜਾਣਾ ਮਹਾ ਦੁੱਖ ਹੈ। ਇਸ ਦਾ ਬਾਕੀ ਪਹਿਲੂ ਕੱਲ ਸਵੇਰੇ ਦੀ ਆਖਰੀ ਕਥਾ ਤੁਹਾਡੇ ਸਾਹਮਣੇ ਰੱਖ ਕੇ ਥਾਥੋਂ ਖਮ ਖਿਮਾ ਦੀ ਯਾਚਨਾ ਕਰਾਂਗੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਰਹਿਮਤ ਕਰਨ, ਬਖਸ਼ਿਸ਼ ਕਰਨ, ਸਾਡੀ ਮਤ ਪ੍ਰਭਾਵਿਤ ਹੋਵੇ, ਸਾਡੀ ਮਤ ਦੇ ਉੱਤੇ ਇਹ ਅਸਰ ਪੈ ਜਾਏ।